ਮੁੰਡੇ ਨੇ ਪੀ ਐਚ ਡੀ ਕੀਤੀ, ਉਹਨਾਂ ਦਾ ਥੀਸਿਸ ਸੀ ਜਿਊਣਾ ਮੌੜ। ਨੈਣਾ ਦੇਵੀ ਗਏ, ਉੱਥੇ ਜਾ ਕੇ ਉੱਥੋਂ ਪੁਜਾਰੀ ਤੋਂ ਪੁੱਛਿਆ ਵੀ ਇੱਥੇ ਜਿਊਣੇ ਮੌੜ ਦੀ ਸਮਾਧ ਕਿੱਥੇ ਆ? ਉਹ ਕਹਿੰਦੇ ਇੱਥੇ ਕੋਈ ਸਮਾਧ ਨਹੀਂ ਜਿਊਣੇ ਮੌੜ ਦੀ। ਕਹਿੰਦੇ ਜਿਊਣਾ ਮੌੜ ਤਾਂ ਡਾਕੂ ਤੀ, ਜੇ ਡਾਕੂਆਂ ਦੀ ਸਮਾਧ 'ਚ ਸੁੱਖ ਵਾਰ ਆਊਗੀ ਫਿਰ ਤਾਂ ਹਰੇਕ ਦੀ ਤੋਂ ਹੀ ਆ ਜਾਊਗੀ। ਸਾਰਾ ਹਿਸਟਰੀ ਕੱਢੀ ਤਾਂ ਪਤਾ ਲੱਗਿਆ ਵੀ ਉੱਥੋਂ ਉਹ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਤਰੀਕ ਨੂੰ ਫਲਾਣੀ ਜੇਲ੍ਹ ਦੇ ਵਿੱਚ ਜਿਊਣੇ ਮੌੜ ਨੂੰ ਫਾਂਸੀ ਦਿੱਤੀ। ਪੁਰਾਣੀਆਂ ਜਿੰਨੀਆਂ ਕਹਾਣੀਆਂ ਨੇ ਉਹਨਾਂ ਤੋਂ ਉਹ ਸਾਰੀਆਂ ਮਿੱਥੇ ਹੀ ਨੇ। ਧਰਤੀ ਦੇ ਉੱਤੇ ਚਮਤਕਾਰ ਕਦੇ ਹੁੰਦੇ ਹੀ ਨਹੀਂ। ਮਾਈ ਜੇ ਤੇਰੇ ਆਕਸੀਜਨ ਵਾਲੀ ਪਾਈਪ ਲਹਾ ਦਈਏ, ਮੰਨੇਗੀ ਬਾਬੇ ਨੂੰ?
ਕੀ ਸੱਚੀਓ ਮੜੀਆਂ ਦੇ ਵਿੱਚ ਟੂਣੇ ਟੱਪੇ ਕਰਨ ਨਾਲ ਕੋਈ ਹੱਲ ਨਿਕਲ ਸਕਦਾ ਜੀ?
ਗਾਂ ਮੱਝ ਦੇ ਦੁੱਧ 'ਚ ਖੂਨ ਆਉਣ ਲੱਗ ਜਾਂਦਾ, ਉਹ ਫਿਰ ਕਹਿੰਦੇ ਨੇ ਵੀ ਬਜ਼ੁਰਗਾਂ ਦੀ ਕਸਰ ਹੋ ਗਈ, ਦੁੱਧ ਪਾ ਕੇ ਆਓ। ਦੁੱਧ ਹੈ ਜਿਹੜਾ ਉਹ ਮੜੀਆਂ 'ਚ ਪਾਇਆ ਹੁੰਦੇ ਸੀ। ਟੂਣੇ ਨੇ ਜਿਹੜੇ ਉਹ ਚੁਰਸਤੇ 'ਚ ਕੀਤੇ ਜਾਂਦੇ ਨੇ। ਟੂਣੇ 'ਚੋਂ ਕੋਈ ਕੰਮ ਦੀ ਚੀਜ਼ ਹੈ ਜਿਹੜੀ ਉਹ ਵਰਤੀ ਜਾ ਸਕਦੀ ਹੈ। ਖਾਣ ਵਾਲੀ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ। ਸਾਡੇ ਪੰਜਾਬੀਆਂ 'ਚ ਦੋ ਖੂਬੀਆਂ ਨੇ ਹਿੰਦੁਸਤਾਨੀਆਂ 'ਚ। ਫਰੀ ਚੀਜ਼ ਮਿਲੇ ਸੱਪ ਵੀ ਲੈ ਜਾਣਗੇ ਜੇ ਫਰੀ ਮਿਲਦਾ। ਧਰਮ ਦੇ ਨਾਂ 'ਤੇ ਜਿੱਡਾ ਵੱਡਾ ਗੱਪ ਉਹਨਾਂ ਨੂੰ ਸੁਣਾਵਾਂਗੇ, ਓਨਾ ਵੱਧ ਵਿਸ਼ਵਾਸ ਕਰਾਂਗੇ। ਪਹਿਲਾਂ ਮੰਨਦੇ ਤੇ ਵੀ ਸੱਪ ਹੈ ਜਿਹੜਾ ਜਿੱਥੇ ਮਾਇਆ ਹੋਊ ਉੱਥੇ ਕੁੰਡਲੀ ਮਾਰ ਕੇ ਬੈਠਦਾ। ਸੱਪ ਹੈ ਜਿਹੜਾ ਉਹ ਬੀਨ ਸੁਣਦਾ, ਬੀਨ 'ਤੇ ਆ ਜਾਂਦਾ। ਜੇ ਸੱਪ ਦੇ ਮੂੰਹ ਦੇ ਵਿੱਚ ਆਪਾਂ ਫੜ ਕੇ ਉਹਦੇ ਮੂੰਹ ਦੇ ਵਿੱਚ ਦੁੱਧ ਪਾ ਦਾਂਗੇ ਆਪਾਂ, ਉਹਨੂੰ ਲੂਜ ਮੋਸ਼ਨ ਡਾਇਰੀਆ ਹੋ ਜਾਊਗਾ ਅਤੇ ਉਹ ਹਾਜ਼ਮ ਨਹੀਂ ਹੋਊ, ਉਦੋਂ ਬਾਅਦ ਮਰ ਜਾਊਗਾ।
ਜੋਗੀ ਹੁੰਦੇ ਨੇ, ਕਹਿੰਦੇ ਸੱਪ ਕੀਲ ਲਿਆ, ਪਟਾਰੀ ਦੇ ਵਿੱਚ ਪਾ ਲਿਆ, ਉਹ ਕੀ ਚੀਜ਼ ਆ ਫਿਰ, ਕਿਵੇਂ ਕੀਲਦੇ ਨੇ?
ਸਾਨੂੰ ਜੇ ਕਿਸੇ 'ਤੇ ਸੱਪ ਲੜਦਾ ਉਹਨੂੰ ਸਿੱਧਾ ਹਸਪਤਾਲ 'ਚ ਲਿਜਾਣਾ ਚਾਹੀਦਾ।
ਕਿਸੇ ਦਾ ਰਿਸ਼ਤਾ ਵਗੈਰਾ ਨਹੀਂ ਹੁੰਦਾ ਤਾਂ ਮਤਲਬ ਚੁਰਸਤੇ ਤੇ ਕਹਿੰਦੇ ਵੀ ਜਿੰਦਾ ਮਤਲਬ ਬੰਦ ਲੋਕ ਕਰਕੇ ਰੱਖ ਦਿਓ, ਕੋਈ ਖੋਲੂਗਾ ਤਾਂ ਕਹਿੰਦੇ ਤੁਹਾਡੇ ਕੁੜੀ ਜਾਂ ਮੁੰਡੇ ਦਾ ਮਤਲਬ ਰਿਸ਼ਤਾ ਹੋ ਜਾਊਗਾ। ਕੀ ਇਹ ਗੱਲ ਸੱਚ ਹੈ ਜੀ?
ਦੇਖੋ, ਜਿੰਦ ਤਾਂ ਨਹੀਂ ਰਿਸ਼ਤਾ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azaad Patarkar T V, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਡਿਜੀਟਲ ਮੀਡੀਆ ਤੇ ਬਾਬਿਆਂ ਦਾ ਰੁਝਾਨ ਬਹੁਤ ਜ਼ਿਆਦਾ ਚੱਲ ਰਿਹਾ ਤੇ ਲੋਕਾਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਚੌਂਕੀਆਂ ਭਰੋ, ਜਾਂ ਜਦੋਂ ਲੋਕ ਚੌਂਕੀਆਂ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਬਿਨਾਂ ਦੱਸੇ ਖੜਾ ਕੀਤਾ ਜਾਂਦਾ ਇੱਕ ਕੌਨਫੀਡੈਂਸ ਦੇ ਨਾਲ ਵੀ ਅ, ਤੂੰ ਕਿੱਥੋਂ ਆਇਆ ਜਾਂ ਕੀ ਕੰਮ ਕਰਦਾ, ਮਤਲਬ ਪਹਿਲੇ ਹੀ ਦੱਸ ਦਿੱਤਾ ਜਾਂਦਾ, ਯਾਨੀ ਕਿ ਚਮਤਕਾਰ ਇਹ ਚੀਜ਼ ਨੂੰ ਕਿਹਾ ਜਾਂਦਾ। ਤਾਂ ਚਮਤਕਾਰ ਦੇ ਪਿੱਛੇ ਦੀ ਅਸਲ ਵਜ੍ਹਾ ਕੀ ਹੈ, ਕਿ ਸੱਚੀ ਚਮਤਕਾਰ ਹੁੰਦੇ ਨੇ? ਤਾਂ ਇਹੀ ਮੁੱਦੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਮੇਰੇ ਨਾਲ ਰਾਮ ਕੁਮਾਰ ਤਰਕਸ਼ੀਲ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਜੀ ਬਹੁਤ ਜ਼ਿਆਦਾ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਹਾਂਜੀ, ਸਰ, ਜਿੱਦਾਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਹਿ ਕੇ ਹਟੀ ਹਾਂ ਵੀ ਚਮਤਕਾਰ ਦੀ ਜਿਹੜੀ ਇਹ ਦੁਨੀਆ ਜੀ ਚੱਲ ਰਹੀ ਆ ਹਨਾ, ਅੱਜ ਕੱਲ੍ਹ ਚਮਤਕਾਰ ਹੀ ਹੋ ਰਿਹਾ ਸਾਰੇ ਪਾਸੇ। ਕੋਈ ਚੌਂਕੀਆਂ ਦੇ ਵਿੱਚ ਜਾਂਦਾ ਤਾਂ ਉਹਨੂੰ ਖੜਾ ਕੀਤਾ ਜਾਂਦਾ, ਹਾਂਜੀ, ਮਤਲਬ ਆਲੇ ਦੇ ਦੱਸਣ ਤੋਂ ਪਹਿਲਾਂ ਹੀ ਮਤਲਬ ਬਾਬੇ ਦੱਸ ਦਿੰਦੇ ਨੇ ਤੂੰ ਕਿੱਥੋਂ ਆਇਆ, ਤੈਨੂੰ ਕੀ ਦੁੱਖ ਆ। ਕੀ ਇਹ ਸੱਚੀ ਓ ਚਮਤਕਾਰ ਹੋ ਰਹੇ ਨੇ?
ਨਹੀਂ, ਇਹ ਪਹਿਲੀ ਗੱਲ ਤਾਂ ਧਰਤੀ ਦੇ ਉੱਤੇ ਚਮਤਕਾਰ ਕਦੇ ਹੁੰਦੇ ਹੀ ਨਹੀਂ।
ਜੀ।
ਘਟਨਾਵਾਂ ਵਾਪਰਦੀਆਂ ਨੇ ਕੁਦਰਤ ਦੇ ਵਿੱਚ, ਹਰ ਘਟਨਾ ਦਾ ਕੋਈ ਨਾ ਕੋਈ ਕਾਰਨ ਹੁੰਦਾ। ਚਮਤਕਾਰ ਸਿਰਫ ਕਹਾਣੀਆਂ 'ਚ, ਲੋਕਾਂ ਦੀਆਂ ਗੱਲਾਂ 'ਚ ਹੁੰਦਾ।
ਜੀ।
ਜਿਹੜੇ ਬਾਬੇ ਇਦਾਂ ਕਰਕੇ ਦੱਸ ਦਿੰਦੇ ਨੇ, ਕੁਝ ਚਲਾਕੀਆਂ ਨੇ, ਜਿੱਦਾਂ ਕੋਈ ਬਾਬਾ ਜੋ ਉੱਥੇ ਲੱਖਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਾਂਦੇ ਆ, ਕਿਉਂਕਿ ਸਾਡਾ ਭਾਰਤ ਇੱਕ ਭਾਵੇਂ ਅਮੀਰ ਦੇਸ਼ ਆ, ਪਰ ਇੱਥੇ ਦੇ ਲੋਕ ਗਰੀਬ ਨੇ।
ਜੀ।
ਜਿੱਥੇ ਗਰੀਬ ਹੋਣਗੇ, ਅਨਪੜ੍ਹਤਾ ਹੋਊ, ਅਗਿਆਨਤਾ ਹੋਊ, ਉੱਥੇ ਸਮੱਸਿਆ ਵੱਧ ਹੋਣਗੀਆਂ।
ਜੀ।
ਜਿੰਨੀਆਂ ਜਿੱਥੇ ਸਮੱਸਿਆ ਹੋਣਗੀਆਂ, ਉਹਦਾ ਫਾਇਦਾ ਫਿਰ ਚਲਾਕ ਲੋਕ ਨੇ, ਬਾਬੇ ਨੇ ਜਿਹੜੇ, ਉਹ ਉਠਾਉਂਦੇ ਨੇ। ਹੁਣ ਜਦੋਂ ਉੱਥੇ ਲੋਕ ਜਾਂਦੇ ਆ, ਫਰਜ਼ ਕਰੋ ਬਾਬੇ ਦਾ ਰਸਤੇ 'ਚ ਕਿਸੇ ਤੋਂ ਪੁੱਛ ਲਿਆ, ਕੋਈ ਰਿਕਸ਼ਾ ਕਰ ਲਈ, ਉਹ ਤੋਂ ਪੁੱਛ ਲਿਆ, ਰਿਕਸ਼ਾ ਵਾਲਾ ਪੁੱਛ ਲੂਗਾ ਵੀ ਕਿੱਥੋਂ ਆਏ ਹੋ, ਕੀ ਤਕਲੀਫ ਹੈ। ਕੋਈ ਕਹਿ ਦੂ ਮੇਰੇ ਮੁੰਡਾ ਬਿਮਾਰ ਹੈ ਜਾਂ ਨੂੰਹ ਬਿਮਾ ਬਿਮਾਰ ਹੈ ਜਾਂ ਸਾਡੇ ਆਹ ਬਿਮਾਰੀ ਹੈ, ਅਤੇ ਉੱਥੇ ਜਾ ਕੇ ਉਹ ਦੱਸ ਦਿੰਦਾ। ਜੇ ਉੱਥੇ ਸੌ ਬੰਦੇ ਗਏ, ਪੰਜ ਬੰਦਿਆਂ ਦਾ ਪਤਾ ਲੱਗ ਗਿਆ ਉਸਨੂੰ, ਬਾਬੇ ਨੇ ਪੰਜ ਨੂੰ ਆਵਾਜ਼ ਮਾਰ ਲਈ ਪਹਿਲਾਂ ਵੀ ਉਹ ਖੜਾ ਹੋ ਜਾਓ ਜਿਹਦੇ ਘਰੇ ਕਲੇਸ਼ ਹੈ, ਉਹ ਖੜਾ ਹੋ ਜਾਓ ਜਿਹਦੇ ਘਰੇ ਬਿਮਾਰੀ ਹੈ, ਉਹ ਜਿਹੜਾ ਉੱਥੇ ਤੋਂ ਆਇਆ, ਜਿਹੜਾ ਸੰਗਰੂਰ ਤੋਂ ਆਇਆ, ਜਿਹੜਾ ਨਾਭੇ ਤੋਂ ਆਇਆ, ਅਤੇ ਉਹ ਐਂ ਬਾਕੀਆਂ ਨੂੰ ਐਂ ਹੁੰਦਾ ਵੀ ਇਹ ਤਾਂ ਆਪ ਸੱਚ ਹੈ, ਉਹ ਦੱਸ ਦਿੰਦਾ।
ਜੀ। ਜੀ।
ਅਸਲ ਦੇ ਵਿੱਚ ਇੱਦਾਂ ਉਹਨਾਂ ਨੂੰ ਕੋਈ ਉਹ ਨਹੀਂ ਲੱਗਦਾ।
ਹੂੰ।
ਅਸੀਂ ਜਿੱਥੇ ਵੀ ਜਾਂਦੇ ਹਾਂ ਕਿਤੇ ਬਾਬੇ ਕੋਲੇ, ਜਦੋਂ ਕਿਸੇ ਦੇ ਪੈਸੇ ਪੂਸੇ ਵਾਪਸ ਕਰਾਉਣ ਜਾਈਦਾ ਅਤੇ ਕਿਸੇ ਬਾਬੇ ਨੂੰ ਨਹੀਂ ਪਤਾ ਲੱਗਿਆ ਵੀ ਇਹ ਤਰਕਸ਼ੀਲ ਨੇ ਅਤੇ ਨਾਟਕ ਕਰ ਰਹੇ ਨੇ।
ਜੀ ਜੀ ਜੀ। ਹੂੰ।
ਅਸੀਂ ਜਾ ਕੇ ਆਪਣੀ ਸਮੱਸਿਆ ਦੱਸਦੇ ਹਾਂ। ਜਿਵੇਂ ਸਾਡੇ ਇੱਕ ਮੈਂਬਰ ਸੀ, ਹੁਣ ਤਾਂ ਉਹ ਐਕਸਪਾਇਰ ਹੋ ਗਏ, ਉਹਨਾਂ ਨੇ ਜਾ ਕੇ ਦੱਸਿਆ ਵੀ ਮੈਂ ਬੜਾ ਦੁਖੀ ਹਾਂ, ਮੈਨੂੰ ਮਹਿਕਮਾ ਪਿੱਛੇ ਪਿਆ ਹੋਇਆ, ਸ਼ਾਇਦ ਸਸਪੈਂਡ ਹੀ ਕਰ ਦੇਣ, ਇੱਕ ਤਾਂ ਘਰ ਵੀ ਬਹੁਤ ਕਲੇਸ਼ ਰਹਿੰਦਾ।
ਜੀ। ਜੀ।
ਅਤੇ ਉਹ ਉਹਨੇ ਜਾ ਕੇ ਉਹਨੇ ਆਪਣਾ ਇਲਾਜ ਦੱਸਣ ਲੱਗ ਗਿਆ, ਪਰ ਉਹਨੂੰ ਨਹੀਂ ਪਤਾ ਲੱਗਿਆ ਵੀ ਇਹ ਤਾਂ ਪੈਸੇ ਵਾਪਸ ਕਰਾ ਕਰਾਉਣ ਆਏ ਅਤੇ ਉਹ 'ਤੇ ਅਠਾਰਾਂ ਹਜ਼ਾਰ ਰੁਪਈਆ ਜਿਹਤੋਂ ਠੱਗਿਆ ਸੀ ਉਹਦਾ ਵਾਪਸ ਕਰਾਇਆ, ਜਾਂ ਹੋਰ ਬਹੁਤ ਸਾਰੇ ਇੰਨੇ ਲੋਕਾਂ ਤੋਂ ਪੈ ਪੈਸੇ ਵਾਪਸ ਕਰਾਈ ਦੇ ਨੇ।
ਹੂੰ। ਹੂੰ। ਹੂੰ।
ਅਤੇ ਬਾਬੇ ਨੂੰ ਇੱਦਾਂ ਕਦੇ ਨਹੀਂ ਪਤਾ ਲੱਗਦਾ ਹੈਗਾ। ਅਤੇ ਹੁਣ ਵੀ ਜਿਵੇਂ ਫਰਜ਼ ਕਰੋ ਦੂਜੇ ਵੀ ਕੋਈ ਜਾਂਦੇ ਨੇ, ਹੋਰ ਵੀ ਕਈ ਜਥੇਬੰਦੀਆਂ ਨੇ, ਜਦੋਂ ਬਾਬੇ ਕੋਲ ਜਾਂਦੀਆਂ ਨੇ ਉਸ ਦਿਨ ਉਹ ਕੰਮ ਆਪਣਾ ਬੰਦ ਕਰ ਸਕਦੇ ਨੇ ਅੱਡਾ, ਕਿਤੇ ਇੱਧਰ ਉੱਧਰ ਖਿਸਕ ਸਕਦੇ ਨੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅੱਜ ਕਿਹਨੇ ਆਉਣਾ, ਅੱਜ ਗਾਹਕ ਆਊ ਜਾਂ ਸਾਨੂੰ ਕੋਈ ਘੇਰਨ ਆਊਗਾ ਜਾਂ ਸਾਡੇ ਜਿਹੜਾ ਅੱਡਾ ਉਹ ਬੰਦ ਕਰਾਉਣ ਆਊਗਾ। ਸੋ ਇੱਦਾਂ ਦਾ ਕੁਝ ਨਹੀਂ ਹੁੰਦਾ ਉਹਨਾਂ 'ਚ। ਅਤੇ ਇਹ ਆ ਵੀ ਸਮੱਸਿਆ ਨੇ ਕੁਝ ਬੰਦਾ ਆਪ ਵੀ ਹੱਲ ਕਰਦਾ, ਜਿਵੇਂ ਕਿਸੇ ਨੂੰ ਨੌਕਰੀ ਨਹੀਂ ਮਿਲਦੀ ਤਾਂ ਉਹ ਟਰਾਈ ਤਾਂ ਕਰਦਾ ਰਹੂਗਾ, ਕਈ ਵਾਰੀ ਮਿਲ ਜਾਂਦੀ ਹੈ, ਜੇ ਮਿਲ ਗਈ ਤਾਂ ਬਾਬੇ ਦੀ ਬੱਲੇ ਬੱਲੇ ਨੇ, ਜੇ ਨਹੀਂ ਮਿਲੀ ਤਾਂ ਉਹ ਬਾਬੇ ਨੂੰ ਤਾਂ ਕੁਝ ਕਹਿੰਦਾ ਨਹੀਂ, ਫਿਰ ਉਹ ਨਵੇਂ ਬਾਬੇ ਕੋਲ ਚਲਿਆ ਜਾਂਦਾ।
ਹਾਂਜੀ। ਜੀ। ਜੀ।
ਸੋ ਇਸ ਤਰ੍ਹਾਂ ਇਹਨਾਂ ਕੋਲ, ਬਾਬਿਆਂ ਕੋਲ ਇੱਦਾਂ ਕੋਈ ਇਸ ਤਰ੍ਹਾਂ ਦਾ ਉਹਨਾਂ ਕੋਲ ਸ਼ਕਤੀ ਨਹੀਂ ਹੈ ਵੀ ਉਹ ਦੱਸ ਸਕਣ ਵੀ ਤੈਨੂੰ ਕੀ ਤਕਲੀਫ ਹੈ ਤੇ ਉਹਦਾ ਹੱਲ ਕਰ ਸਕਣ। ਬਸ ਇਹ ਅੰਧ ਵਿਸ਼ਵਾਸ ਦਾ ਫਾਇਦਾ ਉਠਾ ਕੇ ਆਪਣੀਆਂ ਦੁਕਾਨਾਂ ਚਲਾਈ ਜਾਂਦੇ ਨੇ। ਮੈਂ ਕਈ ਦੇ ਵਾਰੀ ਪਤਾ ਲੱਗਦਾ ਵੀ ਉਹ ਬਾਬਾ ਸੀ, ਉਹਨੇ ਕੋਈ ਦੁਕਾਨਦਾਰੀ ਕਰੀ, ਦੁਕਾਨਦਾਰੀ ਉਹਦੀ ਚੱਲੀ ਨਹੀਂ, ਫੇਲ ਹੋ ਗਈ ਤੇ ਫਿਰ ਉਹ ਬਾਬਾ ਬਣ ਗਿਆ। ਹੁਣ ਉਹਦੇ ਕੋਲ ਲੋਕ ਆਪਣਾ ਕਾਰੋਬਾਰ ਨਹੀਂ ਚੱਲਦਾ, ਇਹ ਪੁੱਛਣ ਪਿੱਛੇ ਜਾਂਦੇ ਨੇ। ਉਹਨਾਂ ਦਾ ਕਾਰੋਬਾਰ ਤਾਂ ਪਤਾ ਨਹੀਂ ਚੱਲਦਾ ਜਾਂ ਨਹੀਂ ਚੱਲਦਾ, ਪਰ ਬਾਬੇ ਦਾ ਕਾ- ਕਾਰੋਬਾਰ ਹੈ ਜਿਹੜਾ ਉਹ ਚੱਲ ਪਿਆ, ਜਿਹੜਾ ਪਹਿਲਾਂ ਬਿਜ਼ਨਸ ਨਹੀਂ ਚੱਲਦਾ ਸੀ। ਇਹ ਬਾਬੇ ਬਾਦ ਹੈ ਜਿਹੜਾ ਜਾਂ ਪੁੱਛਾ ਦੇਣ ਵਾਲਾ ਜਾਂ ਹੋਰ ਇਸ ਤਰ੍ਹਾਂ ਦਾ ਜਿਹੜਾ ਪਖੰਡ ਵਾਲਾ ਦੁਕਾਨਾਂ ਨੇ, ਇਹ ਬਹੁਤ ਵੱਧ ਫੁੱਲ ਰਹੀਆਂ ਨੇ, ਕਿਉਂਕਿ ਮਾਹੌਲ ਹੀ ਇੱਦਾਂ ਦਾ, ਹਰ ਸੁਸਾਇਟੀ 'ਚ ਹਰ ਬੰਦੇ ਨੂੰ ਕੋਈ ਨਾ ਕੋਈ ਸਮੱਸਿਆ, ਉਹ ਫਿਰ ਬਾਬਿਆਂ ਕੋਲ ਭੱਜਦੇ ਨੇ ਤੇ ਬਾਬੇ ਉਹਨਾਂ ਦੀ ਪੈਸੇ ਦੀ ਲੁੱਟ ਕਰਦੇ ਨੇ, ਹੋਰ ਉਹਨਾਂ ਕੋਲ ਹੱਲ ਕੋਈ ਨਹੀਂ ਹੁੰਦਾ।
ਜੀ, ਜਿੱਦਾਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਡਿਜੀਟਲ ਮੀਡੀਆ ਤੇ ਕਹਿ ਦਿੱਤਾ ਜਾਂਦਾ ਤੁਸੀਂ ਦਵਾਈ ਨਾ ਲਓ ਜੀ, ਬਸ ਬਾਬੇ ਨੇ ਮੰਤਰ ਪੜ੍ਹਤਾ ਜੀ ਜਾਂ ਬਾਬੇ ਨੇ ਕੋਈ ਕੁਝ ਵੀ ਕਰਤਾ, ਬਸ ਤੁਸੀਂ ਠੀਕ ਹੋ ਜਾਓਗੇ, ਜਾਂ ਮਤਲਬ ਇਹੋ ਜਿਹੇ ਕੇਸ ਸਾਹਮਣੇ ਆਉਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂ, ਉਹ ਕਈ ਵਾਰੀ ਤਾਂ ਉਲਟਾ ਪੈ ਜਾਂਦਾ ਸਗੋਂ। ਇੱਕ ਮੋਗੇ ਆ ਬਾਬਾ, ਉਹਦੇ ਕੋਲ ਇੱਕ ਔਰਤ ਚਲੀ ਗਈ, ਆਕਸੀਜਨ ਉਹਦੇ ਲੱਗੀ ਹੋਈ ਸੀ। ਉਹ ਕਹਿੰਦਾ, ਮਾਈ ਜੇ ਤੇਰੇ ਆਕਸੀਜਨ ਵਾਲੀ ਪਾਈਪ ਲਹਾ ਦਈਏ, ਮੰਨੇਗੀ ਬਾਬੇ ਨੂੰ? ਉਹਨੇ ਸਿਰ ਮਾਰਤਾ। ਕਹਿੰਦਾ, ਲੈ ਤੂੰ ਤਾਂ ਛਾਲਾਂ ਮਾਰਦੀ। ਉਹਦਾ ਪਾਈਪ ਉਤਾਰ ਕੇ ਆਕਸੀਜਨ ਵਾਲੀ ਪਰੇ ਮਾਰੀ ਵਗਾ ਕੇ, ਕਹਿੰਦਾ, ਲੈ ਤੂੰ ਤਾਂ ਇੱਥੋਂ ਛਾਲਾਂ ਮਾਰਦੀ ਜਾਏਂਗੀ। ਉਹ ਬੇਬੇ ਨੇ ਛਾਲਾਂ ਮਾਰਨ ਦੀ ਬਜਾਏ ਸਗੋਂ ਉਹਦਾ ਸਾਹ ਫੁੱਲ ਗਿਆ, ਤੰਗ ਹੋ ਗਈ, ਫਟਾਫਟ ਚਲੋ ਹਸਪਤਾਲ 'ਚ ਲੈ ਗਏ, ਉਹਦੀ ਜਾਨ ਤਾਂ ਬਚ ਗਈ। ਤੇ ਇਸ ਤਰ੍ਹਾਂ ਕਰਕੇ ਜਾਣੀ ਬਾਬੇ ਕਈ ਵਾਰੀ ਨੁਕਸਾਨ ਵੀ ਕਰ ਦਿੰਦੇ ਆ, ਦਵਾਈ ਛਡਾ ਦਿੰਦੇ ਆ, ਕੋਈ ਸ਼ੂਗਰ ਦੀ ਦਵਾਈ ਖਾ ਰਿਹਾ। ਜਿੱਦਾਂ ਇੱਥੇ ਇੱਕ ਕਹਿੰਦੇ ਵੀ ਮੈਨੂੰ ਸ਼ੂਗਰ ਸੀ ਮੈਨੂੰ, ਤੇ ਬਾਬੇ ਕੋਲੋਂ ਇਲਾਜ ਕਰਾਇਆ ਤੇ ਉਹ ਆਪਣਾ ਸ਼ੂਗਰ ਹੈ ਵੱਧ ਗਈ। ਇੱਕ ਇਸੇ ਤਰ੍ਹਾਂ ਉਹ ਕਿਸੇ ਕੋਲੇ ਚਲੇ ਗਏ, ਕਹਿੰਦਾ ਵਾਸਤੂ ਦੋਸ਼ ਹੈ, ਮੇਰੇ ਫਾਦਰ ਬਿਮਾਰ ਸੀ, ਉਹ ਸਾਡਾ ਘਰ ਢਹਾਤਾ, ਨਾਲੇ ਚਾਰ ਪੰਜ ਲੱਖ ਰੁਪਇਆ ਮੇਰਾ ਲੱਗ ਗਿਆ, ਮੇਰੇ ਫਾਦਰ ਫੇਰ ਵੀ ਐਕਸਪਾਇਰ ਹੋ ਗਏ। ਜਾਣੀ ਹੱਲ ਤਾਂ ਨਹੀਂ ਇਹਨਾਂ ਕੋਲ ਹੁੰਦਾ। ਆਪਣੇ ਆਪ ਜਿਹੜੀਆਂ ਕੋਈ ਗੱਲਾਂ ਠੀਕ ਹੋ ਸਕਦੀਆਂ ਨੇ, ਕੋਈ ਬਿਮਾਰੀ ਵੀ ਠੀਕ ਸੁੱਖ ਹੋ ਸਕਦੀ ਆ, ਕੋਈ ਬੰਦਾ ਭੱਜ ਦੌੜ ਕਰ ਰਿਹਾ ਕਿਸੇ ਹੋਰ ਕੋਸ਼ਿਸ਼ ਕੰਮ ਕਰਨ ਦੀ, ਉਹਦੇ 'ਚ ਕਾਮਯਾਬ ਹੋ ਸਕਦਾ, ਉਹ ਤਾਂ ਉਹਦੀ ਮਿਹਨਤ ਹੈ, ਪਰ ਉਹ ਨੌ ਬਾਬਿਆਂ ਦਾ ਲੱਗ ਜਾਂਦਾ। ਇਹੋ ਜਿਹਾ ਇੱਕ ਅੱਧਾ ਠੀਕ ਹੁੰਦਾ, ਉਹ ਫਿਰ ਬਾਬਿਆਂ ਦੀ ਅੱਗੇ ਬੱਲੇ ਬੱਲੇ ਹੋ ਜਾਂਦੀ ਹੈ।
ਜੀ, ਇੱਕ ਜਿੱਦਾਂ ਹਨਾ ਅੱਜ ਕੱਲ੍ਹ ਦੇਖਿਆ ਜਾਂਦਾ ਵੀ ਕਿ ਸ਼ਮਸ਼ਾਨ ਘਾਟ ਦੇ ਵਿੱਚ ਲਾ ਲਓ ਜਾਂ ਮੜੀਆਂ ਦੇ ਵਿੱਚ ਲਾ ਲਓ, ਇਹ ਟੂਣੇ ਟੱਪੇ ਜੇ ਕਰ ਦਿੰਦੇ ਨੇ, ਕੀ ਸੱਚੀ ਉਹ ਮੜੀਆਂ ਦੇ ਵਿੱਚ ਟੂਣੇ ਟੱਪੇ ਕਰਨ ਨਾਲ ਕੋਈ ਹੱਲ ਨਿਕਲ ਸਕਦਾ ਜੀ?
ਨਹੀਂ, ਮੜੀਆਂ 'ਚ ਟੂਣੇ ਤਾਂ ਨਹੀਂ ਕਰਦੇ, ਟੂਣਾ ਤਾਂ ਚੁਰਸਤੇ 'ਚ ਕਰਦੇ ਨੇ।
ਜੀ।
ਮੜੀਆਂ ਦੇ ਵਿੱਚ ਇਹ ਬਹੁਤ ਸਾਰੇ ਵਹਿਮ ਨੇ। ਜਿੱਦਾਂ ਮੈਂ ਪਸ਼ੂ ਪਾਲਣ ਵਿਭਾਗ ਦੇ ਵਿੱਚੋਂ ਰਿਟਾਇਰ ਹੋਇਆ, ਕਈ ਵਾਰੀ ਜਾਨਵਰਾਂ ਦੇ, ਗਾਂ ਮੱਝ ਦੇ ਦੁੱਧ 'ਚ ਖੂਨ ਆਉਣ ਲੱਗ ਜਾਂਦਾ, ਉਹ ਫਿਰ ਕਹਿੰਦੇ ਨੇ ਵੀ ਬਜ਼ੁਰਗਾਂ ਦੀ ਕਸਰ ਹੋ ਗਈ, ਦੁੱਧ ਪਾ ਕੇ ਆਓ।
ਹੂੰ।
ਉਹ ਦੁੱਧ ਹੈ ਜਿਹੜਾ ਉਹ ਮੜੀਆਂ 'ਚ ਪਾਇਆ ਹੁੰਦਾ ਸੀ।
ਜੀ ਜੀ।
ਹਾਲਾਂਕਿ ਇਹ ਬਿਮਾਰੀ ਹੈ, ਦਵਾਈ ਨਾਲ ਠੀਕ ਹੁੰਦੀ ਹੈ, ਇੱਦਾਂ ਤਾਂ ਕਈ ਵਾਰੀ ਵੱਧ ਵੀ ਵੱਧ ਵੀ ਜਾਂਦੀ ਹੈ। ਟੂਣੇ ਨੇ ਜਿਹੜੇ ਉਹ ਚੁਰਸਤੇ 'ਚ ਕੀਤੇ ਜਾਂਦੇ ਨੇ।
ਜੀ ਜੀ ਜੀ।
ਟੂਣੇ ਦਾ ਇਹ ਆ ਵੀ ਲੋਕ ਡਰਦੇ ਆ ਟੂਣਿਆਂ ਤੋਂ ਅਤੇ ਟੂਣੇ ਦੇ ਕੋਲੇ ਦੀ ਨਹੀਂ ਲੰਘਦੇ। ਉਹ ਡਰ ਕਾਰਨ ਉਹਨਾਂ ਦਾ, ਜੇ ਬੰਦਾ ਕੋਈ ਡਰਦਾ, ਉਹ ਉੱਪਰ ਦੀ ਲੰਘ ਗਿਆ, ਜਾਂ ਉਹ ਦੱਸ ਸੋਰੀ ਜਾਂ ਉਹ ਦੱਸ ਦੇਵੇ ਵੀ ਤੂੰ ਟੂਣੇ ਦੇ ਉੱਪਰ ਦੀ ਲੰਘਿਆ ਤਾਂ ਬਿਮਾਰ ਹੋਇਆ, ਉਹਨੂੰ ਵਹਿਮ ਪਾਇਆ ਜਾ ਸਕਦਾ, ਹੋਰ ਬਿਮਾਰ ਕੀਤਾ ਜਾ ਸਕਦਾ। ਵੈਸੇ ਟੂਣੇ ਦਾ ਜਿਹੜਾ ਜਿਹੜਾ ਸਾਰਾ ਸਮਾਨ ਹੁੰਦਾ ਉਹ ਦੁਕਾਨ ਦੇ ਵਿੱਚ ਪਿਆ ਹੁੰਦਾ, ਦੁਕਾਨਾਂ ਤੋਂ ਲਿਆ ਕੇ ਰੱਖਿਆ ਜਾਂਦਾ, ਬੰਦਾ ਰੱਖਦਾ ਉਹਦਾ ਨੁਕਸਾਨ ਨਹੀਂ ਹੁੰਦਾ, ਦੁਕਾਨ ਵਾਲੇ ਦਾ ਨੁਕਸਾਨ ਨਹੀਂ ਹੁੰਦਾ। ਪਰ ਜਿਹੜਾ ਬੰਦਾ ਡਰਦਾ, ਜਿਹੜਾ ਡਰਾ ਰੱਖਿਆ ਵੀ ਟੂਣੇ ਦੇ ਕੋਲ ਨਹੀਂ ਲੰਘੀਦਾ, ਉਹ ਬਿਮਾਰ ਹੋ ਸਕਦਾ। ਹੁਣ ਅਸੀਂ ਬਹੁਤ ਸਾਰੇ ਸਕੂਲਾਂ 'ਚ ਜਾਂਦੇ ਹਾਂ, ਬੱਚਿਆਂ ਨੂੰ ਦੱਸਦੇ ਹਾਂ, ਜਾਗਰੂਕ ਕਰਦੇ ਹਾਂ, ਅਤੇ ਬੱਚੇ ਨੇ ਜਿਹੜੇ ਜਾਂਦੇ ਸਾਰ, ਪਹਿਲਾਂ ਅਸੀਂ ਪੁੱਛਦੇ ਸੀ ਵੀ ਜਦ ਟੂਣਾ ਪਿਆ ਹੁੰਦਾ ਤੁਸੀਂ ਕੀ ਕਰਦੇ ਹੋ? ਪਹਿਲਾਂ ਬਹੁਤੇ ਬੱਚੇ ਕਹਿੰਦੇ ਦੂਰ ਦੀ ਲੰਘ ਜਾਂਦੇ। ਹੁਣ ਕਈ ਬੱਚੇ ਉਹ ਕਹਿੰਦੇ ਨੇ ਅਸੀਂ ਜੀ ਚੀਜ਼ ਚੱਕ ਕੇ ਖਾ ਲੈਂਦੇ ਹਾਂ ਜੀ, ਅਸੀਂ ਚੀਜ਼ ਚੱਕ ਕੇ ਵਰਤ ਲੈਂਦੇ ਹਾਂ। ਸੋ ਇਸ ਕਰਕੇ ਟੂਣੇ ਦਾ ਕੋਈ ਡਰ ਨਹੀਂ ਹੁੰਦਾ। ਟੂਣੇ 'ਚੋਂ ਕੋਈ ਕੰਮ ਦੀ ਚੀਜ਼ ਹੈ ਜਿਹੜੀ ਉਹ ਵਰਤੀ ਜਾ ਸਕਦੀ ਹੈ। ਖਾਣ ਵਾਲੀ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ, ਕੋਈ ਨਸ਼ੇ ਵਾਲੀ ਵਿੱਚ ਚੀਜ਼ ਮਿਲਾ ਸਕਦਾ। ਜਿਵੇਂ ਹੁਣ ਮੇਰਾ ਪਤਾ ਵੀ ਇਹ ਟੂਣਾ ਚੱਕ ਲੈਂਦਾ, ਜਿਵੇਂ ਟੂਣੇ ਦੇ ਵਿੱਚੋਂ ਲੱਡੂ ਪਿਆ ਉਹ ਖਾ ਲੂੰ ਤਾਂ ਹੋ ਸਕਦਾ ਕੋਈ ਨਸ਼ੇ ਵਾਲੀ ਦਵਾਈ ਮਿਲਾ ਕੇ ਰੱਖ ਦੇਵੇ ਅਤੇ ਮੈਂ ਬੇਹੋਸ਼ ਹੋ ਜਾਂ। ਉਹ ਕਹਿੰਦਾ ਕਹਦੇ ਵੀ ਆਹ ਦੇਖੋ ਟੂਣੇ ਦਾ ਇਹਦੇ 'ਤੇ ਅਸਰ ਹੋ ਗਿਆ ਸੀ, ਥੋੜ੍ਹਾ ਹੋਇਆ, ਪਰ ਇਹਨੂੰ ਹੁਣ ਬਚਣਾ ਚਾਹੀਦਾ, ਅੱਗੇ ਤੋਂ ਐ ਨਹੀਂ ਕਰਨਾ ਚਾਹੀਦਾ। ਪਰ ਖਾਣੀ ਨਹੀਂ ਚਾਹੀਦੀ। ਜੇ ਕੋਈ ਚੀਜ਼ ਕੱਪੜਾ ਪਿਆ, ਕੋਈ ਹੋਰ ਬੰਦ ਸ਼ੀਸ਼ੀ ਪਈ ਆ, ਸਾਬਣ ਪਈ ਆ, ਉਹ ਵਰਤ ਲੈਣੀ ਚਾਹੀਦੀ ਹੈ।
ਜੀ। ਇੱਕ ਜਿਵੇਂ ਹਨਾ ਕਿਹਾ ਜਾਂਦਾ ਅੱਜ ਕੱਲ੍ਹ ਕੁਝ ਕਥਾਵਾਂ ਹੁੰਦੀਆਂ ਨੇ ਜਾਂ ਉਹਨਾਂ ਨੂੰ ਮਿੱਥ ਕਥਾਵਾਂ ਵੀ ਕਿਹਾ ਜਾਂਦਾ, ਕਿ ਅਸਲ ਦੇ ਵਿੱਚ ਮਿੱਥ ਨੂੰ ਜਦੋਂ ਮਤਲਬ ਕਹਿੰਦੇ ਨੇ ਕੁਝ ਤਾਂ ਹੁੰਦੀ ਆ ਚੀਜ਼, ਕੁਝ ਲੋਕਾਂ ਦੇ ਵੱਲੋਂ ਵਧਾ ਚੜਾ ਕੇ ਦੱਸੀ ਜਾਂਦੀ ਆ, ਕੋਈ ਐਦਾਂ ਦੀ ਮਤਲਬ ਵੀ ਹੁੰਦੀ ਆ, ਉਹ ਅਸਲ ਸੱਚ ਉਹਨਾਂ ਦਾ ਕੀ ਹੁੰਦਾ ਜੀ?
ਅਸਲ ਦੇ ਵਿੱਚ ਸਾਡੇ ਲੋਕ ਨੇ ਨਾ ਜਿਹੜਾ, ਉਹ ਇੱਦਾਂ ਦੀਆਂ ਕਹਾਣੀਆਂ ਸੁਣ ਕੇ ਖੁਸ਼ ਨੇ, ਜਾਣੀ ਤਾਂ ਹੀ ਲੋਕ ਜੁੜਦੇ ਨੇ। ਬਾਬੇ ਵੀ ਇੱਦਾਂ ਦੀਆਂ ਕਹਾਣੀਆਂ ਸੁਣਾ ਸੁਣਾਉਂਦੇ ਨੇ। ਇੱਕ ਜਲੰਧਰ ਇੱਕ ਸੁਰਮਾ ਵੇਚਦਾ ਹੁੰਦਾ ਸੀ, ਉਹ ਕਹਿੰਦਾ ਵੀ ਸਾਡੇ ਪੰਜਾਬੀਆਂ 'ਚ ਦੋ ਖੂਬੀਆਂ ਨੇ ਹਿੰਦੁਸਤਾਨੀਆਂ 'ਚ, ਪਹਿਲਾ ਫਰੀ ਚੀਜ਼ ਮਿਲੇ ਸੱਪ ਵੀ ਲੈ ਜਾਣਗੇ ਜੇ ਫਰੀ ਮਿਲਦਾ, ਅਤੇ ਦੂਜਾ ਧਰਮ ਦੇ ਨਾਂ 'ਤੇ ਜਿੱਡਾ ਵੱਡਾ ਗੱਪ ਉਹਨਾਂ ਨੂੰ ਸੁਣਾਵਾਂਗੇ ਓਨਾ ਵੱਧ ਵਿਸ਼ਵਾਸ ਕਰਾਂਗੇ। ਸੋ ਇਸ ਕਰਕੇ ਇੱਕ ਮੈਂ ਪਿੱਛੇ ਜੇ ਸਾਡੇ ਮੈਗਜ਼ੀਨ 'ਚ ਪੜ੍ਹ ਰਿਹਾ ਸੀ ਆਰਟੀਕਲ ਵੀ ਉਹ ਕੋਈ ਬੰਦਾ ਬਾਹਰ ਜਾਂਦਾ ਸੀ, ਉੱਥੋਂ ਆ ਕੇ ਫਿਰ ਉਹ ਦੱਸਦਾ ਸੀ, ਲੋਕ ਇਕੱਠੇ ਹੋ ਜਾਂਦੇ ਤੇ ਵੀ ਇਹ ਬਾਹਰਲੇ ਦੇਸ਼ 'ਚੋਂ ਆਇਆ, ਕੋਈ ਗੱਲ ਦੱਸੂਗਾ। ਅਤੇ ਉਹ ਜਦੋਂ ਗਿਆ ਤਾਂ ਉੱਥੇ ਉਹਨੇ ਦੇਖਿਆ ਵੀ ਏਲੀਅਨ ਨੇ, ਅਤੇ ਕੋਈ ਨੇੜੇ ਖੜ੍ਹਾ ਸੀ ਗੋਰਾ, ਉਹਦੇ ਕੋਲ ਟੈਲੀਸਕੋਪ ਸੀ, ਉਹਨੇ ਦੇਖ ਕੇ ਦੱਸਿਆ ਵੀ ਨਹੀਂ ਇਹ ਤਾਂ ਕੋਈ ਰਸ਼ੀਆ ਦੇ ਉਹ ਜਹਾਜ਼ ਨੇ ਇਸ ਤਰ੍ਹਾਂ ਦੇ, ਉਹ ਵੀ ਉਹ ਐਕਸਰਸਾਈਜ਼ ਕਰ ਰਹੇ ਨੇ, ਤੇ ਉਹ ਮਨ ਉਦਾਸ ਹੋ ਗਿਆ ਉਸਦਾ।
ਜੀ ਜੀ।
ਕਹਿੰਦਾ ਵੀ ਮੈਂ ਤੈਨੂੰ ਅਸਲੀਅਤ ਪਹਿਲਾਂ ਤੇਰਾ ਵਹਿਮ ਤੀ ਵੀ ਏਲੀਅਨ ਨੇ, ਮੈਂ ਤੇਰਾ ਵਹਿਮ ਕੱਢਿਆ ਤੇ ਤੂੰ ਉਦਾਸ ਹੋ ਗਿਆ। ਉਹ ਕਹਿੰਦਾ ਮੈਂ ਤਾਂ ਉੱਥੇ ਜਾ ਕੇ ਦੱਸਣਾ ਤੀ ਵੀ ਏਲੀਅਨ ਦੱਸਿਆ, ਮੇਰੀ ਤਾਂ ਖਬਰ ਹੀ ਖਤਮ ਹੋ ਗਈ, ਮੈਂ ਲੋਕਾਂ ਨੂੰ ਕੀ ਦੱਸੂੰਗਾ। ਜਾਣੀ ਉਹ ਅੱਗੇ ਜਾ ਕੇ ਉੱਥੇ ਆ ਕੇ ਇੱਦਾਂ ਦੱਸਦੇ ਤੇ ਵੀ ਮੈਂ ਉਹ ਇਹੋ ਜਿਹੇ ਦੇਸ਼ 'ਚ ਆਇਆ ਜਿੱਥੇ ਜਿਹੜੇ ਪੰਛੀ ਨੇ ਏਡੇ ਏਡੇ ਨੇ, ਬੜੇ ਬੜੇ ਹਾਥੀਆਂ ਨੂੰ ਚੱਕ ਕੇ ਲੈ ਜਾਂਦੇ ਨੇ ਉੱਡਦੇ, ਜਾਂ ਉਹਨਾਂ ਦੇ ਗਰਦਨ ਸਿਰ ਹੈ ਹੀ ਨਹੀਂ, ਢਿੱਡ 'ਚ ਅੱਖਾਂ ਨੇ, ਢਿੱਡ ਤੋਂ ਦੇਖਦੇ ਨੇ, ਇੱਦਾਂ ਦਾ। ਇਸ ਤਰ੍ਹਾਂ ਦੇ ਵਧਾ ਚੜ੍ਹਾ ਕੇ ਗੱਲ ਹੈ ਜਿਹੜਾ ਉਹ ਕਰਦੇ ਆ। ਜਿਹੜੀਆਂ ਪੁਰਾਣੀਆਂ ਕਥਾਵਾਂ ਨੇ, ਹਾਲਾਂਕਿ ਉਹ ਹੋਈਆਂ ਹੋ ਸਕਦੀਆਂ ਨੇ, ਪਰ ਉਹ ਇਸ ਤਰ੍ਹਾਂ ਦੀਆਂ ਮਿੱਥ ਬਣਾ ਲਈਆਂ ਵੀ ਉਹਨਾਂ 'ਚ ਦਾ ਜਾਂ ਅੱਜ ਵਿਗਿਆਨ ਉਹ ਅਸੰਭਵ ਨੇ, ਉਹ ਚੀਜ਼ਾਂ ਵੀ ਹੋ ਨਹੀਂ ਸਕਦੀਆਂ। ਜਿਵੇਂ ਉਹ ਤਾਂ ਪੁਰਾਣੀਆਂ ਗੱਲਾਂ ਨੇ, ਕਥਾਵਾਂ ਨੇ, ਜਿਵੇਂ ਧਾਰਮਿਕ ਕਹਾਣੀਆਂ ਨੇ। ਇੱਕ ਨਵੀਂ ਅੱਜ ਦੀ ਉਹ ਜਿਊਣਾ ਮੌੜ ਦੀ ਜਿਵੇਂ ਕਹਾਣੀ ਲੈ ਲਓ।
ਹਾਂਜੀ।
ਸਾਡੇ ਇੱਕ ਪ੍ਰੋਫੈਸਰ ਸੀ ਸਾਹਿਬ ਤੇ ਸੁਰਜੀਤ ਲਈ, ਉਹਨਾਂ ਕੋਲ ਇੱਕ ਐਂਥਰੋਪੋਲੋਜੀ ਦੇ ਉਹ ਤੇ ਪ੍ਰੋਫੈਸਰ ਪੰਜਾਬੀ ਯੂਨੀਵਰਸਿਟੀ 'ਚ, ਇੱਕ ਮੁੰਡੇ ਨੇ ਪੀ ਐਚ ਡੀ ਕੀਤੀ, ਉਹਨਾਂ ਦਾ ਥੀਸਿਸ ਸੀ ਜਿਊਣਾ ਮੌੜ।
ਹੂੰ। ਜੀ। ਜੀ।
ਉਹ ਕਹਿੰਦੇ ਅਸੀਂ ਗਏ, ਉਹਨਾਂ ਦੇ ਪਿੰਡ ਗਏ, ਉੱਥੇ ਨੈਣਾ ਦੇਵੀ ਗਏ, ਉੱਥੇ ਜਾ ਕੇ ਉੱਥੋਂ ਪੁਜਾਰੀ ਤੋਂ ਪੁੱਛਿਆ ਵੀ ਇੱਥੇ ਜਿਊਣੇ ਮੌੜ ਦੀ ਸਮਾਧ ਕਿੱਥੇ ਆ? ਉਹ ਕਹਿੰਦੇ ਇੱਥੇ ਕੋਈ ਸਮਾਧ ਨਹੀਂ ਜਿਊਣੇ ਮੌੜ ਦੀ। ਅਸੀਂ ਕਿਹਾ ਵੀ ਸਮਾਧ ਹੈਗੀ ਆ ਇੱਥੇ? ਕਹਿੰਦੇ ਨਹੀਂ, ਕਹਿੰਦੇ ਨਹੀਂ ਸਾਡੇ ਤਾਂ ਲੋਕ ਉੱਥੇ ਜਾਂਦੇ ਨੇ ਵੀ ਸੁੱਖਾਂ ਵਾਰ ਆਉਂਦੀਆਂ ਨੇ। ਕਹਿੰਦੇ ਜਿਊਣਾ ਮੌੜ ਤਾਂ ਡਾਕੂ ਤੀ, ਜੇ ਡਾਕੂਆਂ ਦੀ ਸਮਾਧ 'ਚ ਸੁੱਖ ਵਾਰ ਆਊਗੀ ਫਿਰ ਤਾਂ ਹਰੇਕ ਦੀ ਤੋਂ ਹੀ ਆ ਜਾਊਗੀ। ਪਰ ਅਸੀਂ ਕਿਹਾ ਵੀ ਨਹੀਂ, ਇੱਥੇ ਆਉਂਦੇ ਆ, ਅਸੀਂ ਪੜ੍ਹ ਇਸ 'ਤੇ ਸਟੱਡੀ ਕਰ ਰਹੇ ਹਾਂ। ਫਿਰ ਉਹਨੂੰ ਦੱਸਿਆ ਵੀ ਨੀਚੇ ਜਿੱਥੇ ਪੌੜੀਆਂ ਸ਼ੁਰੂ ਹੁੰਦੀਆਂ ਨੇ ਉੱਥੋਂ ਜਾ ਕੇ ਪਤਾ ਕਰ ਲਿਓ, ਉੱਥੇ ਘਰ ਨੇ ਗਰੀਬ ਲੋਕਾਂ ਦੇ, ਉਹਨਾਂ ਤੋਂ ਪਤਾ ਲੱਗ ਜੂਗਾ। ਅਤੇ ਜਾਣੀ ਕਹਾਣੀ ਤਾਂ ਇਹ ਆ ਵੀ ਉਹਨੇ ਜਿਊਣੇ ਮੌੜ ਨੂੰ ਕਿਹਾ ਦੇਵੀ ਨੇ ਵੀ ਜੇ ਤੂੰ ਛਾਲ ਮਾਰ ਇੱਥੋਂ, ਪੁਲਿਸ ਤੇਰੇ ਪਿੱਛੇ ਆਈ ਹੋਈ ਆ, ਪਰ ਪਿੱਛੇ ਮੁੜ ਕੇ ਨਾ ਦੇਖੀ।
ਜੀ।
ਉਹਨੇ ਪਹਾੜ ਤੋਂ ਨੀਚੇ ਛਾਲ ਮਾਰੀ ਅਤੇ ਉਹ ਬਚ ਗਿਆ, ਪਰ ਅੱਗੇ ਜਾ ਕੇ ਉਹ ਪਿੱਛੇ ਦੇਖਣ ਲੱਗ ਗਿਆ ਤਾਂ ਉੱਥੇ ਫਿਰ ਉਹਦੀ ਮੌਤ ਹੋ ਗਈ ਆ, ਕਿਉਂਕਿ ਉਹਨੇ ਪਿੱਛੇ ਨਹੀਂ ਦੇਖਣਾ ਸੀ।
ਜੀ।
ਪਰ ਜਦੋਂ ਉਹਨਾਂ ਨੇ ਸਾਰੀ ਸਟੱਡੀ ਕੀਤੀ, ਪਿੰਡ ਗਏ, ਉਹਦਾ ਸਾਰਾ ਹਿਸਟਰੀ ਕੱਢੀ, ਤਾਂ ਪਤਾ ਲੱਗਿਆ ਵੀ ਉੱਥੋਂ ਉਹ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਉਹ ਜੇਲ੍ਹ ਦੇ ਵਿੱਚ ਬੰਦ ਰਿਹਾ, ਇੰਨਾ ਚਿਰ ਉਹਦਾ ਮੁਕੱਦਮਾ ਚੱਲਿਆ। ਆਹ ਜੱਜ ਨੇ ਉਹਦਾ ਉਹਦੀ ਸੁਣਵਾਈ ਕੀਤੀ, ਆਹ ਉਹਦਾ ਵਕੀਲ ਸੀ, ਇਹ ਆਹ ਉਹ ਗਵਾਹ, ਤੇ ਇੰਨੀ ਤਰੀਕ ਨੂੰ ਉਹਨਾਂ ਨੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ, ਇਸ ਤਰੀਕ ਨੂੰ ਫਲਾਣੀ ਜੇਲ੍ਹ ਦੇ ਵਿੱਚ ਜਿਊਣੇ ਮੌੜ ਨੂੰ ਫਾਂਸੀ ਦਿੱਤੀ ਗਈ।
ਜੀ।
ਜਾਣੀ ਅਸਲੀਅਤ ਕੀ ਹੈ ਅਤੇ ਕਹਾਣੀ ਸਾਡੇ ਕੋਲ ਕੀ ਹੈ। ਇਸੇ ਤਰ੍ਹਾਂ ਬਾਬਿਆਂ ਦੀਆਂ ਵੀ ਲੋਕ ਜਾਂਦੇ ਨੇ, ਬਸ ਐਂ ਝੂਠੀਆਂ ਕਹਾਣੀਆਂ ਬਣਾ ਬਣਾ, ਉੱਥੇ ਤਾਂ ਜੀ ਐਂ ਠੀਕ ਹੋ ਜਾਂਦੇ ਨੇ, ਇਸ ਤਰ੍ਹਾਂ ਹੋ ਜਾਂਦੇ ਨੇ, ਇੱਦਾਂ ਹੋ ਜਾਂਦੇ ਨੇ, ਅਤੇ ਉਹ ਸੁਣ ਸੁਣ ਕੇ ਵਿਚਾਰੇ ਭੋਲੇ ਲੋਕ ਨੇ ਜਿਹੜੇ ਉਹ ਜਾਈ ਜਾਂਦੇ ਨੇ। ਇਹ ਮਿੱਥ ਦਾ ਮਤਲਬ ਮਿਥਿਹਾਸ ਇਹੀ ਹੁੰਦਾ ਜਿਹੜੀ ਗੱਲ ਵੀ ਅੱਜ ਦੇ ਵਿਗਿਆਨ ਦੇ ਯੁੱਗ 'ਚ ਸੰਭਵ ਨਹੀਂ ਹੈ, ਉਹ ਮਿੱਥ ਉਸ ਨੂੰ ਕਿਹਾ ਜਾਂਦਾ। ਅਤੇ ਪੁਰਾਣੀਆਂ ਜਿੰਨੀਆਂ ਕਹਾਣੀਆਂ ਨੇ ਉਹਨਾਂ ਤੋਂ ਉਹ ਸਾਰੀਆਂ ਮਿੱਥ ਹੀ ਨੇ, ਕਿਉਂਕਿ ਵਧਾ ਚੜ੍ਹਾ ਕੇ ਹੁਣ ਤੱਕ ਇੰਨਾ ਉਹਨਾਂ ਦੇ ਵਿੱਚ ਬਦਲ ਦਿੱਤਾ ਗਿਆ, ਉਹ ਲੱਗਦਾ ਵੀ ਇੱਦਾਂ ਹੋ ਹੀ ਨਹੀਂ ਸਕਦਾ।
ਇੱਕ ਕਹਿੰਦੇ ਆ ਵੀ ਜਿੱਦਾਂ ਸੱਪ ਦੁੱਧ ਪੀਂਦਾ ਜਾਂ ਅ, ਮਤਲਬ ਦੋ ਸਵਾਲ ਹੋ ਜਾਣਗੇ ਜੀ ਮੇਰੇ। ਇੱਕ ਜਾਂ ਸੱਪ ਦੇ ਸਿਰ ਤੇ ਕਹਿੰਦੇ ਮਣੀ ਹੁੰਦੀ ਆ ਜਾਂ ਮਣੀ ਵਾਲਾ ਸੱਪ, ਇਹ ਮਤਲਬ ਇਹ ਚੀਜ਼ਾਂ ਅਸਲ ਹੈਗੀਆਂ ਨੇ ਜੀ?
ਹਾਂ, ਹੁਣ ਇਹ ਹੈ ਵੀ ਜਦੋਂ ਗਿਆਨ ਨਹੀਂ ਸੀ ਉਦੋਂ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਸੀ। ਹੁਣ ਜਦੋਂ ਵਿਗਿਆਨ ਨੇ ਸੱਪਾਂ ਬਾਰੇ ਸਾਰੀ ਜਾਣਕਾਰੀ ਬਣ ਗਈ, ਸੀਰਮ ਬਣ ਗਿਆ, ਉਹਨਾਂ ਦੇ ਟੀਕੇ ਬਣ ਗਏ, ਜ਼ਹਿਰਾਂ ਦਾ ਪਤਾ ਲੱਗਿਆ ਕਿੰਨੇ ਸੱਪਾਂ ਦੀਆਂ ਕਿਸਮਾਂ ਨੇ, ਕਿੰਨੇ ਜ਼ਹਿਰੀਲੇ ਨੇ, ਕਿੰਨੇ ਜ਼ਹਿਰੀਲੇ ਨਹੀਂ ਆ। ਹੁਣ ਪਹਿਲਾਂ ਮੰਨਦੇ ਤੇ ਵੀ ਸੱਪ ਹੈ ਜਿਹੜਾ ਜਿੱਥੇ ਮਾਇਆ ਹੋਊ ਉੱਥੇ ਕੁੰਡਲੀ ਮਾਰ ਕੇ ਬੈਠਦਾ। ਸੱਪ ਨੇ ਮਾਇਆ ਤੋਂ ਕੀ ਲੈਣਾ? ਕਾਗਜ਼ ਹੈ ਇੱਕ ਕਾਗਜ਼, ਉਹਦੀ ਖੁਰਾਕ ਨਹੀਂ, ਉਹ ਤਾਂ ਜਿੱਥੇ ਖੁਰਾਕ ਆ ਉੱਥੇ ਜਾਊਗਾ, ਚੂਹਾ ਖਾਊ, ਡੱਡੂ ਖਾਊ ਜਾਂ ਉਸ ਤਰ੍ਹਾਂ ਉਹ ਖਾਊ। ਇੱਕ ਉਹ ਹੈ ਵੀ ਸੱਪ ਹੈ ਜਿਹੜਾ ਉਹ ਬੀਨ ਸੁਣਦਾ, ਬੀਨ 'ਤੇ ਆ ਜਾਂਦਾ। ਸੱਪ ਦੇ ਕੰਨ ਹੀ ਨਹੀਂ ਹੁੰਦੇ। ਹੁਣ ਜਿਹਦੇ ਕੰਨ ਨਹੀਂ ਉਹ ਤਾਂ ਬੋਲਾ, ਉਹ ਤਾਂ ਤੁਹਾਨੂੰ ਸੁਣੂ ਨਹੀਂ। ਜਿਹਦੇ ਅੱਖਾਂ ਨਹੀਂ ਉਹਨੂੰ ਦੇਖੂਗਾ ਕਿਵੇਂ? ਅੱਖਾਂ ਤੋਂ ਬਿਨਾਂ ਦੇਖ ਨਹੀਂ ਸਕਦਾ, ਕੰਨਾਂ ਤੋਂ ਬਿਨਾਂ ਸੁਣ ਨਹੀਂ ਸਕਦਾ, ਨੱਕ ਤੋਂ ਬਿਨਾਂ ਸੁੰਘ ਨਹੀਂ ਸਕਦਾ। ਇਸ ਕਰਕੇ ਸੱਪ ਦੇ ਕੰਨ ਨਹੀਂ ਹੁੰਦੇ, ਉਹ ਬੀਨ ਨਹੀਂ ਸੁਣਦਾ। ਉਹ ਤਾਂ ਉਸ ਨੂੰ ਬੀਨ ਨੂੰ ਇੱਕ ਸੋਟੀ ਸਮਝਦਾ। ਜਦੋਂ ਉਹ ਬੀਨ ਐਂ ਕਰਦਾ ਤਾਂ ਉਹ ਫਣ ਆਪਣਾ ਇੱਧਰ ਨੂੰ ਕਰ ਲੈਂਦਾ, ਜਦੋਂ ਬੀਨ ਘੁਮਾਉਂਦਾ ਇੱਧਰ ਕਰਦਾ, ਸੱਪ ਇੱਧਰ ਕਰ ਲੈਂਦਾ। ਅਤੇ ਤੁਸੀਂ ਬੀਨ ਦੀ ਜਗ੍ਹਾ ਰੁਮਾਲ ਜਾਂ ਕੱਪੜਾ ਰੱਖ ਲਓ ਜਾਂ ਡੰਡਾ ਫੜ ਲਓ, ਜੇ ਇੱਦਾਂ ਇੱਦਾਂ ਕਰੋਗੇ ਤਾਂ ਸੱਪ ਹੈ ਜਿਹੜਾ ਉਹ ਵੀ ਨਾਲ ਹਿੱਲੂਗਾ। ਉਹਦੇ ਕੰਨ ਨਹੀਂ ਹੁੰਦੇ, ਉਹ ਤਾਂ ਜ਼ਮੀਨ ਦੀ ਧੜਕਣ ਸੁਣਦਾ। ਅਤੇ ਸੱਪ ਦੁੱਧ ਉਹਦੀ ਖੁਰਾਕ ਨਹੀਂ ਹੈਗੀ, ਨਾ ਦੁੱਧ ਉਹਦੇ ਹਾਜ਼ਮ ਹੋ ਸਕਦਾ। ਜੇ ਸੱਪ ਦੇ ਮੂੰਹ ਦੇ ਵਿੱਚ ਆਪਾਂ ਫੜ ਕੇ ਉਹਦੇ ਮੂੰਹ ਦੇ ਵਿੱਚ ਦੁੱਧ ਪਾ ਦਾਂਗੇ ਆਪਾਂ, ਉਹਨੂੰ ਲੂਜ ਮੋਸ਼ਨ ਡਾਇਰੀਆ ਹੋ ਜਾਊਗਾ ਅਤੇ ਉਹ ਹਾਜ਼ਮ ਨਹੀਂ ਹੋਊ, ਉਦੋਂ ਬਾਅਦ ਮਰ ਜਾਊਗਾ। ਸੱਪ ਦੇ ਦੁੱਧ ਹਾਜ਼ਮ ਹੀ ਨਹੀਂ ਸਕਦਾ ਹੋ ਸਕਦਾ। ਉਹਨੇ ਤਾਂ ਸਾਬਤਾ ਸ਼ਿਕਾਰ ਹੈ ਜਿਹੜਾ ਡੱਡੂ ਜਾਂ ਜੋ ਵੀ ਮੱਛੀ ਜੋ ਵੀ ਮਿਲਦੀ ਹੈ, ਚੂਹਾ, ਉਹ ਖਾਣਾ ਹੁੰਦਾ। ਸੋ ਇਹ ਬਹੁਤ ਸਾਰੀਆਂ ਪੁਰਾਣੀਆਂ ਗੱਲਾਂ ਜਿਹੜੀਆਂ ਅੱਜ ਵਿਗਿਆਨ ਨੇ ਝੂਠੀਆਂ ਸਿੱਧ ਕਰਤੀਆਂ, ਜਿਹੜਾ ਸਾਰੀ ਦੁਨੀਆ ਜਿਨ੍ਹਾਂ ਨੂੰ ਅੱਗੇ ਠੀਕ ਮੰਨਦੀ ਹੁੰਦੀ ਸੀ, ਅੱਗੇ ਮੰਨਦੇ ਹੁੰਦੇ ਸੀ ਧਰਤੀ ਚਪਟੀ ਹੈ ਜਾਂ ਧਰਤੀ ਹੈ ਜਿਹੜਾ ਸੂਰਜ ਦੇ ਆਲੇ ਦੁਆਲੇ ਘੁੰਮਦਾ, ਜਾਂ ਜਿਹੜੀਆਂ ਕੁੜੀਆਂ ਨੇ ਉਹ ਹੁੰਦੀਆਂ ਨੇ ਜੇ ਤਾਂ ਉਹ ਮਾਂ ਦਾ ਕਸੂਰ ਹੈ। ਅੱਜ ਵਿਗਿਆਨ ਨੇ ਦੱਸਿਆ ਵੀ ਮਾਂ ਦਾ ਇਹਦੇ 'ਚ ਕੋਈ ਦੋਸ਼ ਹੀ ਨਹੀਂ ਹੁੰਦਾ, ਮੁੰਡਾ ਜਾਂ ਕੁੜੀ ਹੋਣਾ ਉਹ ਬਾਪ ਦੇ ਨਿਰਭਰ ਕਰਦਾ। ਤੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਵਿਸ਼ਵਾਸ, ਸਾਡੇ ਬਜ਼ੁਰਗ ਵਿਸ਼ਵਾਸ ਕਰਦੇ ਤੇ ਅੱਜ ਵਿਗਿਆਨ ਨੇ ਉਹ ਝੂਠੀਆਂ ਸਿੱਧ ਕਰ ਦਿੱਤੀਆਂ।
ਜੀ ਸਰ, ਜਿੱਦਾਂ ਇੱਕ ਤੁਸੀਂ ਅ, ਬਹੁਤ ਵੱਡੀ ਗੱਲ ਕਹਿ ਕੇ ਹਟੇ ਹੋ ਕਿ ਵੀ ਜਿੱਦਾਂ ਵੀ ਸੱਪਾਂ ਦੇ ਜੋ ਵੀ ਉਹ ਫਿਰ ਕੀਲਦੇ ਨੇ ਜਾਂ ਉਹਨਾਂ ਦੇ ਕੰਨ ਨਹੀਂ ਹੁੰਦੇ ਜਾਂ ਉਹਨਾਂ ਨੂੰ ਸੁਣਦਾ ਨਹੀਂ ਹੈਗਾ, ਫਿਰ ਜਿਹੜੇ ਇਹ ਜੋਗੀ ਹੁੰਦੇ ਨੇ ਕਹਿੰਦੇ ਸੱਪ ਕੀਲ ਲਿਆ, ਪਟਾਰੀ ਦੇ ਵਿੱਚ ਪਾ ਲਿਆ, ਉਹ ਕੀ ਚੀਜ਼ ਆ, ਫਿਰ ਕਿਵੇਂ ਕੀਲਦੇ ਨੇ?
ਹਾਂ, ਇਹ ਦੇਖੋ, ਉਹ ਕਿਉਂਕਿ ਸੱਪਾਂ 'ਚ ਰਹਿੰਦੇ ਨੇ, ਡਰਦੇ ਨੇ, ਉਹ ਖੱਡ ਪੱਟਦੇ ਨੇ, ਜਿੱਥੇ ਸੱਪ ਮਿਲਦਾ ਉਹਦਾ ਸਿਰ ਦੱਬ ਲੈਂਦੇ ਨੇ, ਸਿਰ ਦੱਬ ਕੇ ਉਹਨੂੰ ਫੜ ਲੈਂਦੇ ਨੇ। ਉਹਦੇ ਦੋ ਦੰਦ ਹੁੰਦੇ ਨੇ, ਜਿਨ੍ਹਾਂ ਨਾਲ ਉਹਨੇ ਆਪਣੀ ਖੁਰ- ਸ਼ਿਕਾਰ ਹੈ ਜਿਹੜਾ, ਉਹਦੇ 'ਚ ਪਹਿਲਾਂ ਆਪਣਾ ਜਿਹੜਾ ਥੁੱਕ ਹੈ, ਜਿਹਨੂੰ ਆਪਾਂ ਜ਼ਹਿਰ ਕਹਿ ਦਿੰਦੇ, ਉਹ ਛੱਡਣਾ ਹੁੰਦਾ, ਉਹਦੇ ਨਾਲ ਉਹ ਹਾਜ਼ਮ ਆਉਂਦਾ। ਫਿਰ ਉਹ ਕੀ ਕਰਦੇ ਨੇ, ਉਹਦੇ ਦੋ ਦੰਦ ਨੇ ਜਿਹੜੇ ਜ਼ਹਿਰ ਵਾਲੇ, ਉਹਨਾਂ ਨੂੰ ਕੱਢ ਦਿੰਦੇ ਨੇ ਅਤੇ ਦੰਦ ਕੱਢ ਦਿੰਦੇ ਨੇ। ਇਸ ਕਰਕੇ ਉਹ ਡੰਗ ਮਾਰ ਨਹੀਂ ਸਕਦਾ ਕਿਉਂਕਿ ਦੰਦ ਉਹਦੇ ਹੁੰਦੇ ਹੀ ਨਹੀਂ। ਪਰ ਉਦੋਂ ਬਾਅਦ ਉਹ ਕੁਝ ਦੇਰ ਬਾਅਦ ਮਰ ਜਾਂਦਾ, ਕਿਉਂਕਿ ਉਹ ਖੁਰਾਕ ਹੈ, ਖਾ ਨਹੀਂ ਸਕਦਾ ਉਹਦੇ ਬਿਨਾਂ। ਅਤੇ ਕੀਲਣ ਵਾਲੀ ਕੋਈ ਗੱਲ ਨਹੀਂ, ਜਾਣੀ ਇਹ ਨਹੀਂ ਵੀ ਜਿਹੜਾ ਜ਼ਹਿਰੀਲਾ ਸੱਪ ਹੈ ਜੇ ਉਹਨਾਂ ਦੇ ਡੰਗ ਮਾਰੂਗਾ ਤਾਂ ਉਹ ਵੀ ਮਰ ਸਕਦੇ ਨੇ। ਹਾਂ, ਕੁਝ ਸੱਪ ਜਿਹੜਾ ਹਥੌਲਾ ਕਰਦੇ ਨੇ, ਸੱਪਾਂ ਦਾ ਇਲਾਜ ਕਰਦੇ ਨੇ, ਉਹ ਇਹ ਹੈ ਵੀ ਜੇ ਤਾਂ ਬੰਦੇ ਦੇ ਕਿਸੇ ਦੇ ਜ਼ਹਿਰੀਲਾ ਸੱਪ ਲੜਿਆ, ਜਿੱਦਾਂ ਸਾਡੇ ਇੱਥੇ ਪਟ ਭਾਨਰੇ ਦੇ ਕੋਲੇ ਪਿੰਡ ਹੈ ਲਗੜੋਈ, ਉੱਥੇ ਇੱਕ ਬੰਦੇ ਦੇ ਸੱਪ ਲੜ ਗਿਆ, ਉਹ ਬਡਰੁੱਖਾਂ ਲੈ ਕੇ ਚਲੇ ਗਏ ਅਤੇ ਉੱਥੇ ਜਾ ਕੇ ਉਹਦੀ ਕੁ- ਕੁਝ ਦੇਰ ਬਾਅਦ ਡੈਥ ਹੋ ਗਈ। ਹਰ ਇੱਕ ਬੋਲਦਾ ਗਿਆ, ਉੱਥੇ ਜਾ ਕੇ ਉਹਦੀ ਡੈਥ ਹੋ ਗਈ ਕਿਉਂਕਿ ਉਹ ਜ਼ਹਿਰੀਲਾ ਸੱਪ ਸੀ। ਹੁਣ ਜੇ ਉੱਥੇ ਦਸ ਬੰਦੇ ਗਏ, ਦਸਾਂ 'ਚ ਦੇ ਸੱਪ ਲੜਿਆ, ਜ਼ਹਿਰੀਲਾ ਇੱਕ ਦੇ ਸੀ, ਇੱਕ ਮਰ ਗਿਆ ਅਤੇ ਨੌ ਜ਼ਹਿਰੀਲੇ ਨਹੀਂ ਸੀ, ਉਹ ਉੱਥੋਂ ਠੀਕ ਹੋ ਗਏ। ਠੀਕ ਹੀ ਉਹਨਾਂ ਦਾ ਦਰਦ ਹੁੰਦਾ, ਕਿਸੇ ਦੇ ਚਾਰ ਘੰਟੇ, ਪੰਜ ਘੰਟੇ, ਦੋ ਘੰਟੇ ਦਰਦ ਹੁੰਦਾ, ਉਦੋਂ ਬਾਅਦ ਠੀਕ ਹੋ ਜਾਂਦਾ ਅਤੇ ਉਹ ਐਂ ਲੱਗਦਾ ਵੀ ਉਹ ਇਲਾਜ ਕਰਦਾ। ਹਾਲਾਂਕਿ ਇਹਦਾ ਜਿਹੜਾ ਜ਼ਹਿਰੀਲੇ ਸੱਪ ਜੇ ਲੜ ਜਾਵੇ, ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ 'ਚ ਕਿਤੇ ਕਿਤੇ ਮਿਲਦਾ, ਸੀਰਮ ਹੁੰਦਾ, ਇਸ ਦਾ ਟੀਕਾ ਹੁੰਦਾ, ਉਹ ਜੇ ਲੱਗ ਜੇ, ਟਾਈਮ ਸਿਰ ਪਹੁੰਚ ਜੇ ਘੰਟੇ ਦੇ ਵਿੱਚ ਵਿੱਚ, ਤਾਂ ਬੰਦਾ ਬਚ ਜਾਂਦਾ। ਸੋ ਇਸ ਕਰਕੇ ਸਾਨੂੰ ਜੇ ਕਿਸੇ 'ਤੇ ਸੱਪ ਲੜਦਾ, ਉਹਨੂੰ ਸਿੱਧਾ ਹਸਪਤਾਲ 'ਚ ਲਿਜਾਣਾ ਚਾਹੀਦਾ, ਨਾ ਕਿ ਕਿਤੇ ਝਾੜ ਫੂਕ ਵਾਲੇ ਦੇ। ਉੱਥੇ ਤਾਂ ਇਹ ਹੈ ਵੀ ਜੇ ਤਾਂ ਜ਼ਹਿਰੀਲਾ ਨਹੀਂ ਤਾਂ ਤਾਂ ਉਂਝ ਵੀ ਬਚ ਜਾਣਾ ਅਤੇ ਜ਼ਹਿਰੀਲਾ ਉਹਦੀ ਮੌਤ ਹੋ ਸਕਦੀ ਆ।
ਜੀ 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 ਸਰ, ਇੱਕ ਜਿੱਦਾਂ ਅੱਜ ਕੱਲ੍ਹ ਜ਼ਿਆਦਾਤਰ ਇਹ ਚੀਜ਼ਾਂ ਦੇਖੀਆਂ, ਜੇ ਕਿਸੇ ਦਾ ਰਿਸ਼ਤਾ ਵਗੈਰਾ ਨਹੀਂ ਹੁੰਦਾ ਤਾਂ ਮਤਲਬ ਚੁਰਸਤੇ 'ਤੇ ਕਹਿੰਦੇ ਵੀ ਜਿੰਦਾ ਮਤਲਬ ਬੰਦ ਲੋਕ ਕਰਕੇ ਰੱਖ ਦਿਓ, ਕੋਈ ਖੋਲੂਗਾ ਤਾਂ ਕਹਿੰਦੇ ਤੁਹਾਡੇ ਕੁੜੀ ਜਾਂ ਮੁੰਡੇ ਦਾ ਮਤਲਬ ਰਿਸ਼ਤਾ ਹੋ ਜਾਊਗਾ। ਕੀ ਇਹ ਗੱਲ ਸੱਚ ਹੈ ਜੀ?
ਦੇਖੋ, ਜਿੰਦ ਤਾਂ ਨਹੀਂ ਰਿਸ਼ਤਾ ਕਰ ਸਕਦਾ। ਹੁਣ ਫਰਜ਼ ਕਰੋ ਕਿਸੇ ਕੋਲੇ ਜ਼ਮੀਨ ਘੱਟ ਹੈ, ਇੱਕ ਕਿੱਲਾ, ਉਹਦਾ ਰਿਸ਼ਤਾ ਨਹੀਂ ਹੁੰਦਾ। ਕੋਈ ਬੰਦਾ ਕਹਿੰਦਾ ਵੀ ਇਹ ਕੀ ਐਂ ਹੋਇਆ ਹੋਇਆ ਇਹਦੇ 'ਤੇ, ਕੋਈ ਵੀਹ ਕਿੱਲੇ ਉਹਦਾ ਨੌ ਜ਼ਮੀਨ ਕਰਾ ਦੇਵੇ, ਸ਼ਾਮ ਨੂੰ ਰਿਸ਼ਤਾ ਹੋ ਜਾਊਗਾ। ਰਿਸ਼ਤੇ ਜ਼ਿਆਦਾ ਨਹੀਂ ਪ੍ਰਾਪਰਟੀ ਨੂੰ ਹੁੰਦੇ ਨੇ ਨਾ। ਇਸ ਕਰਕੇ ਜਿੰਦੇ ਵਾਲੇ ਵਹਿਮ ਨੇ ਵੀ ਜਿੰਦਾ ਰੱਖ ਦਿੰਦੇ ਨੇ, ਊਂ ਪਏ ਹੁੰਦੇ ਨੇ, ਉਹ ਰੱਖੇ ਹੁੰਦੇ ਨੇ। ਇੱਕ ਸਗੋਂ ਮੈਨੂੰ ਦੱਸ ਰਿਹਾ ਸੀ ਸਾਡੇ, ਕਿਉਂਕਿ ਵੀਡੀਓ ਜਿਹੜਾ ਤੁਸੀਂ ਕਰਦੇ ਹੋ, ਬੜੇ ਲੋਕਾਂ 'ਚ ਅਵੇਅਰਨੈਸ ਆ ਰਹੀ ਹੈ, ਉਹ ਸੁਣਦੇ ਨੇ। ਉਹ ਇੱਕ ਬੰਦਾ ਦੱਸੇ, ਕਹਿੰਦਾ ਸਾਡੇ ਜੀਰੀ ਲਾ ਰਹੇ ਸੀ, ਮੈਂ ਕਹਿੰਦਾ ਉਹਨਾਂ ਦੀ ਚਾਹ ਲਾਉਣ ਲੈਣ ਗਿਆ, ਰਸਤੇ 'ਚ ਜਿੰਦੇ ਰੱਖੇ ਪਏ, ਮੈਂ ਜਿੰਦੇ ਚੱਕ ਲਏ। ਮੈਂ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਆਹ ਜਿੰਦਾ ਲੈ ਲਓ, ਕਿਸੇ ਨੇ ਲੈਣਾ। ਇਹ ਕਹਿੰਦੇ ਕਿੰਨੇ ਪੈਸੇ ਦਾ? ਕਹਿੰਦਾ ਮੈਂ ਕਿਹਾ ਵੀ ਐਂ ਲੈ ਲਓ ਫਰੀ। ਕਹਿੰਦੇ ਬੜੇ ਖੁਸ਼ ਹੋ ਕੇ ਉਸ ਸਾਰੀਆਂ ਜਾਣੀਆਂ ਨੇ ਜਿੰਦੇ ਲੈ ਲਏ, ਕਈ ਜਾਣੀਆਂ ਨੇ। ਅਤੇ ਉਹ ਕਹਿੰਦੀਆਂ ਵੀ ਤੂੰ ਤਾਂ ਬੜਾ ਚੰਗਾ ਵੀ ਇਸ ਤਰ੍ਹਾਂ ਕਰਕੇ ਮੁੱਲ ਲਿਆ ਕੇ ਜਿੰਦੇ ਸਾਨੂੰ ਫਰੀ ਦੇ ਤੇ। ਉਹ ਕਹਿੰਦਾ ਨਹੀਂ, ਮੈਂ ਮੁੱਲ ਨਹੀਂ ਲਿਆ, ਮੈਂ ਤਾਂ ਉੱਥੇ ਟੂਣਾ ਕਰਿਆ ਹੋਇਆ ਸੀ, ਜਾਣੀ ਪਏ ਤੇ ਉੱਥੋਂ ਚੱਕ ਕੇ ਲਿਆਂਦੇ ਨੇ। ਅਤੇ ਉਹਨਾਂ ਨੇ ਫਿਰ ਸਿੱਟ ਤੇ ਫਿਰ ਕੋਈ ਵੀ ਨਾ ਤਿਆਰ ਹੋਵੇ ਲੈਣ ਨੂੰ।
ਜੀ
ਸੋ ਇਸ ਕਰਕੇ ਵਹਿਮ ਹੀ ਹੈ।
ਜੀ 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 ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਲੋਕਾਂ ਦੇ ਵਿੱਚ ਜਾਗਰੂਕ ਲੋਕਾਂ ਨੂੰ ਕਰਕੇ ਤੇ ਅੰਧ ਵਿਸ਼ਵਾਸ ਦੂਰ ਕਰਨ ਵਾਸਤੇ ਇੱਕ ਵਧੀਆ ਰੋਲ ਨਿਭਾ ਰਹੇ ਹੋ, ਜਿਹਦੇ ਨਾਲ ਇੱਕ ਚੰਗਾ ਸਮਾਜ ਹੋਂਦ 'ਚ ਆਊਗਾ।
ਜੀ, ਤੁਹਾਨੂੰ ਇਹਨਾਂ ਦੇ ਵਿਚਾਰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ।